ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਬਣਾ ਕੇ ਛੱਡਣਗੇ ਬੈਲੀਆਂ ਦੇ ਮੋਹਰੀ ਨੂੰ, ਦੇਖ ਰਗੜ ਕੇ ਰੱਖਤਾ ਨੀ ਅੱਜ ਬੈਲੀ ਚੋਟੀ ਦਾ। ਬਹੁਤਿਆਂ ਦੇ ਧੌਣ ਵਿੱਚ ਕਿੱਲਾ ਸੀ, ਕੱਲ੍ਹ ਫਰੀਦਕੋਟ ਦੀ ਧਰਤੀ ਤੇ ਉਹ ਕਿੱਲਾ ਕੱਢਿਆ ਗਿਆ। ਸਭ ਤੋਂ ਪਹਿਲਾਂ ਅਮੋਲਕ ਸਿੰਘ MLA, ਜਿਹੜਾ ਝਾੜੂ ਵਾਲਿਆਂ ਦਾ ਜੈਤੋ ਤੋਂ ਬਣਿਆ ਸੀ, ਉਹਦੀ ਧੌਣ ਚੋਂ ਕਿੱਲਾ ਕੱਢਿਆ ਗਿਆ। ਫਿਰ ਜਿਹੜਾ ਪਿੰਡ ਚੰਦਭਾਨ ਦਾ ਗਮਦੂਰ ਸੀ, ਗੁੰਡਾ ਸਿਰੇ ਦਾ ਰਜਵਾੜਾ, ਉਹਦੀ ਧੌਣ ਵਿੱਚੋਂ ਕਿੱਲਾ ਕੱਢਿਆ ਗਿਆ। 307 ਦਾ ਪਰਚਾ ਦਰਜ ਹੋਇਆ ਇਰਾਦਾ ਕਤਲ ਦਾ। ਉਹਨੇ ਆਪਣੇ ਅਸਲੇ ਦੇ ਨਾਲ ਫਾਇਰ ਕੀਤੇ ਸੀ, ਵੀਡੀਓ ਵਾਇਰਲ ਹੋਈ। ਇੱਥੇ ਮੈਂ ਇੱਕ ਬੇਨਤੀ ਕਰਨੀ ਹੈ, ਜਿਨ੍ਹਾਂ ਲੋਕਾਂ ਦੀ ਜ਼ਮੀਰ ਮਰ ਜਾਂਦੀ ਹੈ ਨਾ, ਉਹਨਾਂ ਦੀ ਕੀਮਤ ਦੋ ਕੌਡੀਆਂ ਨਹੀਂ ਪੈਂਦੀ। ਤੇ ਕੱਲ੍ਹ ਕੁਝ ਰੋਟੀਆਂ ਸੇਕਣ ਵਾਲੇ ਗਏ ਸੀ, ਹਾਲਾਂਕਿ ਕਿਸਾਨ ਜਥੇਬੰਦੀਆਂ ਵਾਲਿਆਂ ਨੇ ਕੁਝ ਕੁ ਨੇ ਲੰਗਰ ਲਾ ਕੇ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਉਹਨਾਂ ਦੀ ਸਟੇਜ ਤੇ ਜਾ ਕੇ ਹਾਲੇ ਤੱਕ ਵੀ ਬੋਲਿਆ ਨਹੀਂ, ਹਾਂ ਦਾ ਨਾਅਰਾ ਮਾਰਿਆ ਨਹੀਂ। ਲਾਹਨਤ ਹੈ ਜਿਹੜੇ ਬੰਦੇ ਕਹਿੰਦੇ ਨੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪਰ ਇੱਥੇ ਮੈਂ ਜਾਤੀ ਤੌਰ ਤੇ ਕੋਈ ਮਸਲਾ ਖੜ੍ਹਾ ਨਾ ਕਰਾਂ ਤੇ ਕਰਿਓ ਵੀ ਨਾ। ਇਹ ਲੋਕ ਜੁੱਤੀ ਦੇ ਯਾਰ ਨੇ, ਛਿੱਤਰ ਦੇ ਯਾਰ ਨੇ, ਕੇਵਲ ਆਪਣੀਆਂ ਵੋਟਾਂ ਤੱਕ, ਰੋਟੀਆਂ ਸੇਕਣ ਤੱਕ ਮਤਲਬ ਰੱਖਦੇ ਨੇ। ਇਹ ਗਰੀਬ ਨਾਲ ਕਦੇ ਖੜਦੇ ਨਹੀਂ ਹੁੰਦੇ। ਲਾਹਨਤ ਹੈ ਉਹਨਾਂ ਨੂੰ। ਪਰ ਸਵਾਦ ਤਾਂ ਕੱਲ੍ਹ ਆ ਗਿਆ। ਜਿਹੜੇ ਕਹਿੰਦੇ ਸੀ ਇੱਕੀ ਦੁੱਕੀ ਸਾਡੇ ਸਾਹਮਣੇ ਕੀ ਅੜੂਗੀ, ਅੜ ਗਏ ਨਾ ਉਹ ਲੋਕ, ਕਰਤੇ ਨਾ ਗੋਡਿਆਂ ਪਰਨੇ। ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ ਹੈ। ਦੋ ਕੁ ਦਿਨ ਪਹਿਲਾਂ ਮੈਂ ਇੱਕ ਗੱਲ ਕੀਤੀ ਸੀ, ਜੇ ਤੁਹਾਡਾ ਪਿੰਡਾਂ ਵਿੱਚ ਇਹੀ ਰਵੱਈਆ ਰਿਹਾ, ਤੁਸੀਂ ਗਰੀਬ ਨੂੰ ਆਪਣੇ ਪੈਰਾਂ ਵਿੱਚ ਜੁੱਤੀਆਂ ਵਿੱਚ ਬਹਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਚੇਤੇ ਰੱਖਿਓ, ਯੁੱਗ ਪਲਟਿਆ ਹੋਇਆ। ਤੁਸੀਂ ਜਾਤੀਵਾਦ ਦਾ ਹੰਕਾਰ ਲੈ ਕੇ ਪੰਜਾਬ ਦਾ ਬੇੜਾ ਪਹਿਲਾਂ ਵੀ ਗਰਕ ਕੀਤਾ, ਹੁਣ ਵੀ ਕਰੋਗੇ। ਪਿੰਡਾਂ ਵਿੱਚ ਕਿਸੇ ਨੇ ਸਰਪੰਚ ਨਹੀਂ ਬਣਾਉਣਾ ਜੇ ਤੁਸੀਂ SC BC category ਦੇ ਨਾਲ ਇਦਾਂ ਨਫ਼ਰਤ ਕਰਦੇ ਰਹੇ। ਬਹੁਤ ਵੱਡੀ ਜਿੱਤ ਹੋਈ ਹੈ ਕੱਲ੍ਹ ਏਕੇ ਦੀ ਫਰੀਦਕੋਟ ਦੀ ਧਰਤੀ ਤੇ, ਪਰ ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਹਲੇ ਵੀ ਕਈਆਂ ਦੀ ਧੌਣ ਵਿੱਚ ਕਿੱਲਾ ਹੈ। ਮੈਂ ਪਿੰਡ ਵਿੱਚ ਜਾ ਕੇ ਪਤਾ ਕਰਕੇ ਆਇਆ ਦੋ ਚਾਰ ਚੌਧਰੀਆਂ ਤੋਂ। ਨਹੀਂ ਜੀ, ਕਹਿੰਦੇ ਗੱਲ ਬਹੁਤ ਛੋਟੀ ਸੀ। ਜੇ ਬਹੁਤ ਛੋਟੀ ਸੀ, ਫਿਰ ਪਿੰਡ ਵਿੱਚ ਬਹਿ ਕੇ ਨਿਬੇੜੀ ਕਿਉਂ ਨਾ? ਉਹ ਮਸਲਾ ਹੱਲ ਕਿਉਂ ਨਾ ਕੀਤਾ? ਤੁਸੀਂ ਬਲਦੀ ਤੇ ਤੇਲ ਕਿਉਂ ਪਾਇਆ? ਸਵਾਦ ਤਾਂ ਪ੍ਰਸ਼ਾਸਨ ਨੂੰ ਵੀ ਆਇਆ ਹੋਣਾ ਵੀ ਕਿੱਦਾਂ ਡਾਂਗ ਨਾਲ ਧਰਨਾ ਚੁਕਾਈਦਾ।
ਗਾਹਾਂ ਵਾਸਤੇ ਨਾ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈ ਲਿਓ। ਜਿਹੜੇ ਧਰਨੇ ਦਿੱਲੀ ਵਿੱਚ ਲਾਈ ਬੈਠੇ ਨੇ, ਇੱਥੇ ਸੜਕਾਂ ਰੋਕੀ ਬੈਠੇ ਨੇ ਕਿਸਾਨ, ਉਹਨਾਂ ਤੇ ਕਦੇ ਡਾਂਗ ਵਰ੍ਹਾ ਕੇ ਦੇਖੀ ਹੈ ਤੁਸੀਂ? ਕੀ ਖੱਟਿਆ ਇਹ ਗਰੀਬ ਦੇ ਨਾਲ ਧੱਕਾ ਕਰਕੇ? ਹੁਣ ਲਾਹਨਤਾਂ ਪੈ ਰਹੀਆਂ ਨੇ ਨਾ। ਇਹ ਮੁੱਦਾ ਬਹੁਤ ਵੱਡਾ ਬਣੂਗਾ, ਇਹਨੂੰ ਚੇਤੇ ਰੱਖਿਓ। ਹੁਣ ਮੈਂ ਗੱਲ ਕਰ ਰਿਹਾ ਜਿਹੜੇ ਫਰੀਦਕੋਟ ਦੇ MP ਸਾਹਿਬ ਨੇ, ਜਦੋਂ ਪੱਤਰਕਾਰ ਪੁੱਛਦੇ ਨੇ ਕਿ ਤੁਸੀਂ ਆਏ ਕਿਉਂ ਨਹੀਂ, ਸਟੇਜ ਦੀ ਗੱਲ ਮੈਂ ਬਾਅਦ ਚ ਕਰਦਾ। ਕਹਿੰਦਾ ਜੀ ਸੈਸ਼ਨ ਚੱਲਦਾ ਸੀ, ਮੈਂ ਉੱਥੇ ਕਿਸੇ ਬੰਦੇ ਨੂੰ ਮਿਲਣਾ ਸੀ, ਮੇਰੀ ਦਾੜ੍ਹੀ ਚਿੱਟੀ ਹੋ ਗਈ, ਉੱਤੇ ਕਲਫ ਵੀ ਲਾਉਣੀ ਸੀ। ਇਹ ਤਾਂ ਗੱਲ ਮੈਂ ਆਪਣੇ ਕੋਲੋਂ ਕਹਿ ਰਿਹਾ, ਪਰ ਦਿਸਦੀ ਸੀ ਵੀ ਦਾੜ੍ਹੀ ਚਿੱਟੀ ਹੋਈ। ਕਿਤੇ ਕਹਿ ਦੋ ਵੀ ਉਹਨੇ ਕਹਿਤਾ, ਉਹਨੇ ਨਹੀਂ ਕਿਹਾ, ਉਹ ਕਹਿਣਾ ਚਾਹੁੰਦਾ ਸੀ ਵੀ ਮੇਰੀ ਦਾੜ੍ਹੀ ਚਿੱਟੀ ਹੋ ਗਈ ਸੀ, ਕਲਫ ਦੀ ਡੱਬੀ ਮਿਲੀ ਨਹੀਂ। ਤੇ ਜਦੋਂ ਸਟੇਜ ਤੇ ਆਉਣ ਲੱਗਾ ਤੇ ਜਥੇਬੰਦੀ ਵਾਲੇ ਨੇ ਪਹਿਲੇ ਹੀ ਕਹਿਤਾ, ਕਹਿੰਦੇ ਸਟੇਜ ਤੇ ਨਹੀਂ ਚੜ੍ਹ ਸਕਦੇ। ਐਦੂੰ ਵੱਡੀ ਸ਼ਰਮਨਾਕ ਕਰਤੂਤ ਕੀ ਹੋ ਸਕਦੀ ਹੈ? ਯਾਰ ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਫਰੀਦਕੋਟ ਦੇ ਲੋਕਾਂ ਨੇ MP ਬਣਾਇਆ, ਉਹ ਵੀ ਐਸਸੀ ਕੋਟੇ ਵਿੱਚੋਂ ਤੂੰ MP ਬਣਿਆ, ਤੂੰ ਦਿੱਲੀ ਬੈਠਾ ਰਿਹਾ ਬੁੱਝੜਾ, ਖਾ ਕੇ ਭੁੱਕੀ ਦੇ ਚਾਰ ਚਮਚੇ ਗੱਡੀ ਚੱਕੀ ਆ ਵੜਿਆ ਫਰੀਦਕੋਟ। ਸ਼ਰਮ ਹੈ ਮਾੜੀ ਮੋਟੀ? ਅੱਛਾ, ਕਈਆਂ ਨੇ ਨਾ ਕਮੈਂਟ ਕੀਤੇ, ਮੈਨੂੰ ਵੀ WhatsApp message ਕੀਤੇ ਕਿ ਨਹੀਂ ਜੀ, ਕੀ ਹੋ ਗਿਆ ਜੇ ਉਹ ਲੇਟ ਹੋ ਗਿਆ ਸਰਬਜੀਤ MP, ਕਿੱਡੀ ਖਾਸ ਗੱਲ ਸੀ, MP ਹੈ, ਤੁਸੀਂ ਸਟੇਜ ਤੇ ਇਦਾਂ ਨਹੀਂ ਕਹਿਣਾ ਸੀ। ਕਿਉਂ ਨਹੀਂ ਕਹਿਣਾ ਸੀ ਬਈ? ਕਿੰਨੇ ਦਿਨ ਹੋ ਗਏ ਅਗਲਿਆਂ ਨੂੰ ਪਿੰਡ ਦੇ ਵਿੱਚ ਛਿੱਤਰ ਫੇਰੀ ਜਾਂਦੇ ਨੇ, ਡਾਂਗਾਂ ਅਗਲੇ ਖਾਈ ਜਾਂਦੇ ਨੇ, ਅਗਲੇ ਦੇ ਘਰ ਭੰਨ ਤੋੜ ਕਰਤੀ ਤੇ ਤੂੰ ਦਿੱਲੀ ਬੈਠਾ ਮੌਜ ਨਾਲ। ਕਹਿੰਦਾ ਮੈਂ ਕਿਸੇ ਬੰਦੇ ਨੂੰ ਮਿਲਣਾ ਸੀ। ਜਵਾਬ ਹੀ ਨਹੀਂ ਦੇਣਾ ਆਉਂਦਾ ਇਹਨਾਂ ਲੋਕਾਂ ਨੂੰ, ਬਹਾਨਾ ਲਾਉਣਾ ਵੀ ਨਹੀਂ ਆਉਂਦਾ। ਮਤਲਬ ਸ਼ਰੇਆਮ ਇਹ ਲੋਕ ਜੁੱਤੀਆਂ ਦੇ ਯਾਰ ਨੇ। ਇੱਕ ਮੈਂ ਇੱਥੇ ਬੇਨਤੀ ਕਰਨੀ ਹੈ, ਫਰੀਦਕੋਟ ਵਾਲਿਓ, ਕੰਨਾਂ ਨੂੰ ਹੱਥ ਲਾ ਲਓ। ਜਿਹੜੇ ਬੰਦੇ ਤੁਹਾਨੂੰ ਮੂਰਖ ਬਣਾਉਂਦੇ ਨੇ ਨਾ ਰੋਟੀਆਂ ਸੇਕਣ ਵਾਸਤੇ ਵੋਟਾਂ ਦੀ ਖਾਤਰ, ਜਿੰਨਾ ਚਿਰ ਇਹਨਾਂ ਦੇ ਛਿੱਤਰ ਫੇਰਨਾ ਸ਼ੁਰੂ ਨਹੀਂ ਕਰਦੇ ਤੇ ਤੁਹਾਡੀ ਕਿਸੇ ਨੇ ਸਾਰ ਲੈਣੀ ਨਹੀਂ। ਇਹ ਗੱਲ ਚੇਤੇ ਰੱਖਿਓ। ਸਰਬਜੀਤ ਦੇ ਵੀ ਛਿੱਤਰ ਵਧੀਆ ਪਏ ਕੱਲ੍ਹ। ਕੱਲ੍ਹ ਮੈਨੂੰ ਇੱਕ ਚਮਚੇ ਦਾ ਫੋਨ ਆਇਆ, ਕਹਿੰਦਾ ਗਿਆਨੀ ਜੀ ਤੁਸੀਂ ਜ਼ਿਆਦਾ ਬੋਲ ਜਾਂਦੇ ਹੋ ਸਰਬਜੀਤ MP ਦੇ ਲਈ। ਕਿਉਂ? MP ਰੱਬ ਹੈ? ਲੋਕਾਂ ਨੇ ਵੋਟਾਂ ਦੇਤੀਆਂ, ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਬੋਲ ਸਕਦੇ ਹਾਂ ਅਸੀਂ?
ਤੁਸੀਂ ਕਹਿੰਦੇ ਹੋ ਪੁੱਠਾ ਬੋਲ ਪਏ, ਜੇ ਮੇਰੇ ਵਰਗਾ ਹੁੰਦਾ ਛਿੱਤਰ ਫੇਰਦੇ ਫੜ ਕੇ ਅਸੀਂ ਉੱਥੇ, ਜਿਵੇਂ ਸੁਖਬੀਰ ਬਾਦਲ ਦੇ ਮਾਰੀ ਸੀ ਨਾ ਜੁੱਤੀ, ਇਦਾਂ ਜੁੱਤੀ ਮਾਰਦਾ ਮੈਂ ਜੇ ਮੈਂ ਕੋਲੇ ਹੁੰਦਾ। ਸ਼ਰਮ ਹੀ ਨਹੀਂ ਆਉਂਦੀ ਸਾਨੂੰ, ਅਸੀਂ ਚਾਪਲੂਸੀ ਕਰਨ ਨੂੰ ਹਟਦੇ ਨਹੀਂ ਹਲੇ। ਐਸਸੀ ਕੋਟੇ ਵਿੱਚੋਂ ਤੂੰ ਬਣਿਆ MP ਤੇ ਤੈਨੂੰ ਦਿਸੇ ਹੀ ਨਹੀਂ ਫਰੀਦਕੋਟ, ਦਿੱਲੀ ਬੈਠਾ ਮੂੰਹ ਚੱਕੀ ਤੂੰ ਤੇ ਖਾ ਕੇ ਭੁੱਕੀ ਦੇ ਚਾਰ ਚਮਚੇ ਤੁਰ ਪਿਆ ਫਿਰ। ਸ਼ਰਮ ਕਰੋ ਮਾੜੀ ਮੋਟੀ। ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਸੀ ਵੀ ਇਹ ਲੋਕ ਕੌਡੀਆਂ ਦੇ ਭਾਅ ਵਿਕਣ ਵਾਲੇ ਨੇ, ਜਿਨ੍ਹਾਂ ਨੂੰ ਵੋਟਾਂ ਦੇ ਕੇ ਅਸੀਂ ਕੀਮਤੀ ਲਾਲ ਬਣਾ ਦਿੰਦੇ ਹਾਂ, ਪਰ ਫਿਰ ਵੀ ਆਪਣੀ ਔਕਾਤ ਇਹ ਭੁੱਲ ਜਾਂਦੇ ਨੇ। ਜਿਹੜਾ ਬੰਦਾ ਧਰਤੀ ਤੋਂ ਉੱਠਿਆ ਹੋਵੇ ਨਾ, ਕਹਿ ਲਈਏ ਫਰਸ਼ ਤੋਂ ਅਰਸ਼ ਤੇ ਗਿਆ ਹੋਵੇ, ਤੇ ਉਸ ਬੰਦੇ ਨੂੰ ਫਰਸ਼ ਚੇਤੇ ਰੱਖਣਾ ਚਾਹੀਦਾ ਵੀ ਮੈਂ ਧਰਤੀ ਤੋਂ ਉੱਠਿਆ, ਕੀ ਹੋ ਗਿਆ, ਮੈਂ ਅਸਮਾਨ 'ਚ ਉੱਡ ਰਿਹਾ, ਮੈਂ ਇੱਕ ਦਿਨ ਧਰਤੀ ਤੇ ਆਉਣਾ ਹੈ। ਆਪਣੀ ਔਕਾਤ ਨਾ ਭੁੱਲਿਆ ਕਰੋ। ਇਹ ਲੋਕਾਂ ਦੀ ਪਾਵਰ ਹੈ ਜੇ MP ਬਣਾਇਆ। ਕਿਸਾਨ ਜਥੇਬੰਦੀਆਂ ਵਾਲਿਆਂ ਨੂੰ ਬੇਨਤੀ ਹੈ, ਹਲੇ ਵੀ ਤੁਸੀਂ ਹਾਂ ਦਾ ਨਾਅਰਾ ਮਾਰਿਆ ਨਹੀਂ। ਜਿਹੜਾ ਤੁਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਉਂਦੇ ਹੋ ਨਾ, ਉਹ ਨਾਅਰਾ ਨਾ ਲਾਇਆ ਕਰੋ, ਕੇਵਲ ਕਿਸਾਨ ਏਕਤਾ ਜਿੰਦਾਬਾਦ ਕਹਿ ਦਿਆ ਕਰੋ। ਮਜ਼ਦੂਰ ਦੇ ਹੱਕ ਦੀ ਤੁਸੀਂ ਨਾ ਗੱਲ ਕੀਤੀ ਹੈ, ਨਾ ਤੁਸੀਂ ਕਰਨੀ ਹੈ। ਤੇ ਬਹੁਤ ਵੱਡੀ ਜਿੱਤ ਹੋਈ ਹੈ ਕੱਲ੍ਹ ਐਸਸੀ ਸਮਾਜ ਦੀ, ਇਹ ਮੈਂ ਹਿੱਕ ਠੋਕ ਕੇ ਕਹਿਣਾ। ਔਰ ਇੱਕ ਗੱਲ ਹੋਰ ਚੇਤੇ ਰੱਖਿਓ, ਇਹਨੂੰ ਜਾਤੀਵਾਦ ਦਾ ਮਸਲਾ ਨਾ ਬਣਾਇਓ। ਕੱਲ੍ਹ ਕਈ ਸੱਜਣ ਮੈਨੂੰ ਚੰਦਭਾਨ ਪਿੰਡ ਦੇ ਵਿੱਚ ਮਿਲੇ, ਕਹਿੰਦੇ ਅਸੀਂ ਵੀ ਵੋਟਾਂ ਕੁਲਦੀਪ ਸਿੰਘ ਨੂੰ ਪਾਈਆਂ ਨੇ, ਯਾਨੀ ਕਿ ਜੱਟ ਬਰਾਦਰੀ ਦੇ ਲੋਕ ਵੀ ਕਹਿੰਦੇ ਅਸੀਂ ਵੋਟਾਂ ਪਾਈਆਂ ਨੇ। ਕੋਈ ਵੀ ਬਰਾਦਰੀ ਮਾੜੀ ਨਹੀਂ ਹੁੰਦੀ, ਦੋ ਚਾਰ ਘੜੰਮ ਚੌਧਰੀ ਹੁੰਦੇ ਨੇ, ਉਹਨਾਂ ਦੇ ਛਿੱਤਰ ਪੈਣੇ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।